ਰਾਮਲੀਲਾ ਦੌਰਾਨ ਦਾਰੂ ਦੇ ਗੀਤਾਂ ਤੇ ਪਾਏ ਗਏ ਭੰਗੜੇ, ਵੀਡੀਓ ਸੋਸ਼ਲ ਮੀਡੀਆ ਤੇ ਹੋ ਰਹੀ ਵਾਇਰਲ। ਲੋਕਾਂ ਦੇ ਗੁੱਸੇ ਮਗਰੋਂ ਕਲੱਬ ਦੇ ਮੈਂਬਰਾਂ ਨੇ ਮੰਗੀ ਮੁਆਫੀ। ਅਕਸਰ ਹੀ ਤੁਸੀਂ ਵਿਆਹ ਜਾਂ ਖੁਸ਼ੀ ਵਾਲੇ ਸਮਾਗਮਾਂ ਦੇ ਵਿੱਚ ਡੀਜਿਆਂ ਤੇ ਇਹ ਗਾਣਾ ਤਾਂ ਜ਼ਰੂਰ ਸੁਣਿਆ ਹੋਣਾ, ਨੱਚਦੀ ਹਾਂ ਮੈਂ ਲੱਗਦੀ ਪਿਆਰੀ, ਦਾਰੂ ਦੇ ਸਰੂਰ ਦੇ ਵਿੱਚ ਨੋਟ ਜਾਂਦਾ ਵਾਰੀ। ਪਰ ਹੁਣ ਇਹ ਗਾਣਾ ਫਤਿਹਗੜ੍ਹ ਸਾਹਿਬ ਦੇ ਪਿੰਡ ਖਮਾਣੋ ਵਿਖੇ Shankar Dramatic Sports and Welfare Club ਵੱਲੋਂ ਕਰਵਾਈ ਜਾ ਰਹੀ ਰਾਮਲੀਲਾ ਦੇ ਮੰਚ ਦੌਰਾਨ ਚਲਾਇਆ ਗਿਆ। ਇੰਨਾ ਹੀ ਨਹੀਂ, ਇਸ ਗਾਣੇ ਤੇ ਰਾਮਲੀਲਾ ਦੇ ਦੌਰਾਨ ਕਲਾਕਾਰ ਵੀ ਨੱਚਦੇ ਦਿਖਾਈ ਦਿੱਤੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲੋਕਾਂ ਦਾ ਕਹਿਣਾ ਹੈ ਕਿ ਰਾਮਲੀਲਾ ਦੇ ਮੰਚ ਤੇ ਅਜਿਹੇ ਗਾਣੇ ਲਗਾਉਣੇ ਅਤੇ ਗਾਣੇ ਤੇ ਕਲਾਕਾਰਾਂ ਦੇ ਵੱਲੋਂ ਡਾਂਸ ਕਰਨਾ ਧਰਮ ਦਾ ਸਿੱਧਾ ਅਪਮਾਨ ਹੈ। ਲੋਕ ਕਾਨੂੰਨੀ ਕਾਰਵਾਈ ਦੀ ਮੰਗ ਕਰ ਰਹੇ ਨੇ। ਤਾਂ ਲੋਕਾਂ ਦੇ ਵਿੱਚ ਜਿਵੇਂ ਹੀ ਗੁੱਸਾ ਫੁੱਟਦਾ ਹੈ, ਉਸ ਮਗਰੋਂ ਸ਼੍ਰੀ ਸ਼ੰਕਰ ਡਰਾਮੇਟਿਕ ਕਲੱਬ ਦੇ ਮੈਂਬਰਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ, ਜਿਸ ਦੇ ਵਿੱਚ ਉਹ ਇਸ ਘਟਨਾ ਦੀ ਮੁਆਫੀ ਮੰਗਦੇ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਮੁਆਫੀ ਮੰਗੀ ਗਈ ਹੈ ਕਿ ਉਹਨਾਂ ਦੁਆਰਾ ਹੀ ਇਹ ਗਾਣਾ ਚਲਾਇਆ ਗਿਆ ਸੀ, ਤਾਂ ਮੁਆਫੀ ਵੀ ਮੰਗੀ ਗਈ ਹੈ। ਆਓ ਫਿਰ ਸੁਣਦੇ ਹਾਂ ਕਲੱਬ ਦੇ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ।
ਹਾਂਜੀ, ਅਸੀਂ Shankar Dramatic Ramlila Sports and Welfare Club Khamano ਇਹ ਸਾਰੀ ਸੰਗਤ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ। ਜੋ ਇੱਕ ਗੀਤ ਚੱਲਿਆ, ਉਹ ਬਾਈ ਮਿਸਟੇਕ ਗਲਤੀ ਨਾਲ ਸਾਤੋਂ ਚੱਲਿਆ। ਉਹ ਇਨ ਟਾਈਮ ਜਦੋਂ ਸਾਨੂੰ ਨੋਟਿਸ ਆਇਆ ਸੀ, ਉਹ ਬੰਦ ਵੀ ਕਰ ਦਿੱਤਾ ਸੀ ਨਾਲ ਦੀ ਨਾਲ, ਪਰ ਉਹ ਕਲਿੱਪ ਜਿਹੜਾ ਸੀਗਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵਾਇਰਲ ਹੋ ਗਿਆ। ਵੀ ਅਸੀਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ, ਸਾਡੀ ਗਲਤੀ ਆ। ਤਕਰੀਬਨ ਜਦ ਤੋਂ ਅਸੀਂ ਇਸ ਕਲੱਬ ਨਾਲ ਜੁੜੇ ਹਾਂ, ਤਕਰੀਬਨ 40-45 ਸਾਲ ਤੋਂ ਅਸੀਂ ਇਸ ਕਲੱਬ ਦੇ ਵਿੱਚ ਜੁੜੇ ਹਾਂ, ਅੱਜ ਤੱਕ ਇਦਾਂ ਦੀ ਕਦੇ ਵੀ ਕੋਈ ਗਲਤੀ ਨਹੀਂ ਹੋਈ। ਮੇਰੇ ਨਾਲ ਮੇਰੇ ਪ੍ਰਧਾਨ ਸ਼੍ਰੀ ਰਮੇਸ਼ ਗਾਬਾ ਜੀ, ਮੈਂ ਸੰਜੀਵ ਕਾਲੜਾ ਤੇ ਸਾਡੇ ਡਾਇਰੈਕਟਰ ਸਾਹਿਬ, ਸਾਡੀ ਪੂਰੀ ਟੀਮ ਇੱਥੇ ਖੜੀ ਆ। ਇਸ ਗੱਲ ਦੀ ਅਸੀਂ ਸਾਰੀ ਸੰਗਤ ਤੋਂ ਮਾਫੀ ਮੰਗਦੇ ਹਾਂ ਕਿ ਧਾਰਮਿਕ ਸਟੇਜ ਆ, ਵੀ ਇਹ ਤੇ ਇਦਾਂ ਦੀ ਕਦੇ ਵੀ ਗਲਤੀ ਨਹੀਂ ਹੋਊਗੀ। ਅੱਗੇ ਵਾਸਤੇ ਅਸੀਂ ਇਸ ਦਾ ਧਿਆਨ ਰੱਖਾਂਗੇ। ਸਾਡੇ ਸਾਊਂਡ ਆਪਰੇਟਰ ਵੀ ਖੜੇ ਨੇ, ਤੂਰ ਸਾਊਂਡ ਖਮਾਣੋ, ਜਿਨ੍ਹਾਂ ਤੋਂ ਇਹ ਜਦੋਂ ਪੈਨ ਡਰਾਈਵ ਲਾਈ, ਉਹ ਗਾਣਾ ਧਾਰਮਿਕ ਲੱਗਣਾ ਸੀ, ਉਹ ਦੂਜਾ ਗਾਣਾ ਲੱਗ ਗਿਆ। ਜਦੋਂ ਸਾਨੂੰ ਪਿੱਛੋਂ ਡਾਇਰੈਕਟਰ ਸਾਹਿਬ ਤੋਂ ਨੋਟਿਸ ਆਇਆ ਵੀ ਗਾਣਾ ਗਲਤ ਲੱਗ ਗਿਆ, ਅਸੀਂ ਪਿੱਛੋਂ ਭੱਜ ਕੇ ਆਏ ਤਾਂ ਇਮੀਡੀਏਟਲੀ ਅਸੀਂ ਗਾਣਾ ਰੋਕਿਆ ਵੀ।
ਪੈਰ ਪਰ ਕਰੀ।
ਅਸੀਂ ਗਾਣਾ ਰੋਕ ਵੀ ਲਿਆ। ਉਹ ਰੋਕਣ ਦੇ ਕਾਰਨ ਚਲੋ ਸਾਡਾ ਉਹ ਕਲਿੱਪ ਵਾਇਰਲ ਹੋਈ ਆ। ਸਾਡੀ ਬਹੁਤ ਵੱਡੀ ਇਹ ਗਲਤੀ ਆ। ਅਸੀਂ ਇਸ ਗਲਤੀ ਦੀ ਸੰਗਤ ਤੋਂ ਮਾਫੀ ਮੰਗਦੇ ਹਾਂ ਤੇ ਅੱਗੇ ਵਾਸਤੇ ਇਹ ਵਾਅਦਾ ਕਰਦੇ ਹਾਂ ਵੀ ਇੱਦਾਂ ਦਾ ਕਦੇ ਵੀ ਕੋਈ ਗਾਣਾ ਜਾਂ ਗਲਤ ਸ਼ਬਦ ਸਾਡੀ ਸਟੇਜ ਤੋਂ ਨਹੀਂ ਹੋਏਗਾ, ਨਾ ਕੋਈ ਗਲਤ ਗਾਣਾ ਲੱਗੇਗਾ। ਪ੍ਰਧਾਨ ਜੀ ਸਾਡੇ ਰਮੇਸ਼ ਗਾਬਾ ਜੀ।
ਮੈਂ ਰਮੇਸ਼ ਕੁਮਾਰ ਗਾਬਾ ਪ੍ਰਧਾਨ। ਇਹ ਸਭ 3 ਤਰੀਕ ਨਾਈਟ ਨੂੰ ਸਾਡੇ ਇੱਕ ਜੋ ਕਾਲਜ ਬਸ ਕੇ ਹਟੇ ਹਾਂ, ਗਾਣਾ ਲੱਗ ਗਿਆ। ਅਸੀਂ ਬਹੁਤ ਮਾਫੀ ਮੰਗਦੇ ਹਾਂ ਜੀ। ਕਦੇ ਇਹੋ ਜਿਹੀ ਅੱਗੇ ਨੂੰ ਕੋਈ ਸ਼ਿਕਾਇਤ ਨਹੀਂ ਹੋਊਗੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
Chardikla Time TV ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਖਾਸ ਰਿਪੋਰਟ।